ਦੇਖੋ, 2.5 ਸਾਲਾਂ ਦੇ ਵਿੱਚ ਜੇ ਗੱਲ ਕਰੀਏ ਆਪਣੇ ਹਲਕਾ ਖਡੂਰ ਸਾਹਿਬ ਦੀ, ਜੀ, ਜੀ। ਤੇ ਹੁਣ ਤੱਕ 8 ਤੋਂ 9 ਆਪਾਂ ਨਵੇਂ ਰੂਟ ਚਲਾਏ ਆ। ਜੀ। ਤੇ ਪਿਛਲੇ ਮੈਨੂੰ ਜਵਾਬ ਦੇਣ ਵੀ 2.5 ਸਾਲਾਂ ਜਦੋਂ ਇਹ MLA ਬਣਦੇ ਹੁੰਦੇ ਸੀ, ਇਹਨਾਂ ਨੇ ਪਿਛਲੇ 2.5 ਸਾਲਾਂ ਦੇ ਵਿੱਚ ਕਿਹੜੇ 8 ਤੋਂ 9 ਰੂਟ ਚਲਾਏ ਸੀ? ਗੱਲ ਕਰਨ ਮੇਰੇ ਨਾਲ। ਕੋਈ ਨਵੇਂ ਟਰਾਂਸਫਾਰਮਰ ਰੱਖਣ ਦੀ ਗੱਲ ਹੋਵੇ, ਚਾਹੇ ਨਵੇਂ ਫੀਡਰ ਜਿਹੜੇ ਆ ਉਹ ਖਿੱਚੇ ਗਏ, ਚਾਹੇ ਕੋਈ ਤਾਰਾਂ ਬਦਲਣ ਵਾਲੀਆਂ ਹੋਣ, ਆਪਾਂ 5 ਕਰੋੜ ਦੇ ਲਗਭਗ 2.5 ਸਾਲ ਬਿਜਲੀ ਦੇ ਜਿਹੜੇ ਆ ਉਹ ਕੰਮ ਕੀਤੇ ਆ। ਤੇ ਸਕੂਲ ਆਫ ਐਮੀਨੈਂਸ ਜਿਹੜੇ ਉਹ ਆਪਾਂ ਦੋ ਬਣਾਏ ਆ, ਇਹ ਵੀ 2.5 ਸਾਲਾਂ ਦੇ ਵਿੱਚ ਜਿਹੜਾ ਉਹ ਹੋਇਆ ਹੈ।
ਤਰਨਤਾਰਨ ਜ਼ਿਲ੍ਹੇ ਦੇ ਹਲਕਾ ਖਡੂਰ ਸਾਹਿਬ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ ਕਿ ਜਿੱਥੇ MLA Aam Aadmi party ਦੇ ਮਨਜਿੰਦਰ ਸਿੰਘ ਜੀ Lalpura ਪਿੰਡਾਂ ਦੇ ਵਿੱਚ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਦੇ ਲਈ ਪਹੁੰਚੇ ਹੋਏ ਨੇ ਤੇ ਗੱਲਬਾਤ ਕਰਕੇ ਜਾਣਦੇ ਹਾਂ ਕਿ ਕਿਹੜੀਆਂ ਮੁਸ਼ਕਲਾਂ ਲੋਕੀ ਧਿਆਨ ਦੇ ਵਿੱਚ ਲਿਆ ਰਹੇ ਨੇ ਤੇ ਕਿਹੜੇ ਹੁਣ ਪਿੰਡਾਂ ਦੇ ਜਿਹੜੇ ਨੇ ਉਹ ਪੰਚਾਇਤਾਂ ਰਾਹੀਂ ਕੰਮ ਵੀ ਉਹ ਕਰ ਰਹੇ ਨੇ। ਮੇਰੇ ਨਾਲ ਮੌਜੂਦ ਨੇ MLA ਸਾਹਿਬ, ਸਾਡੇ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ।
ਧੰਨਵਾਦ ਜੀ, ਤੁਹਾਡੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਰ, ਪਿੰਡਾਂ ਦੇ ਵਿੱਚ ਵਿਚਰ ਰਹੇ ਹੋ, ਕੀ ਮੁਸ਼ਕਲਾਂ ਲੋਕ ਦੱਸ ਰਹੇ ਨੇ ਤੇ ਕਿਵੇਂ ਭਰੋਸਾ ਦਵਾ ਰਹੇ ਹੋ ਕੰਮਾਂ ਨੂੰ ਲੈ ਕੇ ਜੀ?
ਦੇਖੋ, ਦੋ ਤਿੰਨ ਪ੍ਰਕਾਰ ਦੀਆਂ ਮੁਸ਼ਕਲਾਂ। ਇੱਕ ਤੇ ਹੁੰਦਾ ਵਾ ਕਿ ਨਿੱਜੀ ਕੰਮ ਜਿਹੜੇ, ਜੀ, ਜੀ। ਸੰਗਤ ਦੇ ਕੋਈ ਪਰਿਵਾਰ ਨਾਲ ਜੁੜੇ, ਕੋਈ ਕਾਰੋਬਾਰ ਨਾਲ ਜੁੜੇ। ਜੀ। ਤੇ ਦੂਸਰਾ ਹੁੰਦਾ ਜਿਹੜੇ ਪਿੰਡਾਂ ਦੇ ਸਾਂਝੇ ਕੰਮ ਆ, ਜੀ, ਜੀ। ਉਹ ਲੋਕਾਂ ਦੇ ਕਿਸੇ ਦੇ ਕੋਈ ਛੱਪੜ ਦਾ ਵਾ, ਕੋਈ ਨਾਲੀਆਂ ਦਾ ਵਾ, ਕੋਈ ਰਸਤੇ ਦਾ ਵਾ।
ਜੀ, ਜੀ।
ਤੇ ਮੇਜਰ ਇਹੀ ਆ, ਕੋਈ ਬੱਚਿਆਂ ਦੀਆਂ ਗਰਾਊਂਡਾਂ ਦਾ ਵਾ।
ਜੀ, ਜੀ।
ਤੇ ਇਸੇ ਤੇ ਹੀ ਕੰਮ ਕਰ ਰਹੇ।
ਜੀ, ਆਪੋਜੀਸ਼ਨ ਕਹਿੰਦੀ 2.5 ਸਾਲ ਰਹਿ ਗਏ ਨੇ ਤੇ 2.5 ਸਾਲ ਪਹਿਲਾਂ ਜਿਹੜਾ ਸਰਕਾਰ ਨੇ ਕੁਝ ਨਹੀਂ ਕੀਤਾ, ਤਾਂ ਹੁਣ 2.5 ਸਾਲ ਜਿਹੜੇ ਆ ਉਹਨਾਂ ਦੇ ਵਿੱਚ ਕੁਝ ਨਹੀਂ ਹੋਣਾ, ਕਿਵੇਂ ਵੇਖਦੇ ਹੋ ਜੀ?
ਦੇਖੋ, 2.5 ਸਾਲਾਂ ਦੇ ਵਿੱਚ ਜੇ ਗੱਲ ਕਰੀਏ ਆਪਣੇ ਹਲਕਾ ਖਡੂਰ ਸਾਹਿਬ ਦੀ, ਤੇ ਹੁਣ ਤੱਕ 8 ਤੋਂ 9 ਆਪਾਂ ਨਵੇਂ ਰੂਟ ਚਲਾਏ ਆ।
ਜੀ, ਜੀ।
ਜੀ। ਤੇ ਪਿਛਲੇ ਮੈਨੂੰ ਜਵਾਬ ਦੇਣ ਵੀ 2.5 ਸਾਲਾਂ ਜਦੋਂ ਇਹ MLA ਬਣਦੇ ਹੁੰਦੇ ਸੀ, ਇਹਨਾਂ ਨੇ ਪਿਛਲੇ 2.5 ਸਾਲਾਂ ਦੇ ਵਿੱਚ ਕਿਹੜੇ 8 ਤੋਂ 9 ਰੂਟ ਚਲਾਏ ਸੀ? ਗੱਲ ਕਰਨ ਮੇਰੇ ਨਾਲ ਮੇਰੇ 2.5 ਸਾਲ ਦੇ ਕਾਰਜਕਾਲ ਦੀ ਤੇ ਜਦੋਂ ਇਹ ਪਹਿਲੀ ਵਾਰੀ ਬਣੇ ਸੀ ਉਦੋਂ ਦੇ 2.5 ਸਾਲ ਦੇ ਕਾਰਜਕਾਲ ਦੀ। ਜੀ। 40 ਤੋਂ 50, 44 ਤੋਂ 50 ਸੜਕਾਂ ਜਿਹੜੀਆਂ ਆਪਾਂ ਆਪਣੇ ਹਲਕਾ ਖਡੂਰ ਸਾਹਿਬ ਦੀਆਂ ਬਣਾਈਆਂ ਤੇ ਮੇਰੇ 5 ਸਾਲ ਦੇ ਵਜ਼ੀਰ ਰਹੇ ਨੇ ਬ੍ਰਹਮਪੁਰੇ ਹੋਣੀ ਤੇ 10 ਸਾਲ ਸਿੱਕੀ ਸਾਹਿਬ ਰਹੇ। ਇਹ ਮੈਨੂੰ ਦੱਸਣ ਕਿ ਆਪਣੇ ਪਹਿਲੇ 2.5 ਸਾਲ ਦੇ ਕਾਰਜਕਾਲ ਦੇ ਵਿੱਚ ਇਹਨਾਂ ਨੇ ਕਿਹੜੀਆਂ 44 ਤੋਂ 50 ਸੜਕਾਂ ਬਣਾਈਆਂ। ਤਿੰਨ ਤੋਂ ਚਾਰ ਜਿਹੜੇ ਆ ਉਹ ਆਪਾਂ ਪੁਲ ਬਣਾਏ ਨੇ ਆਪਣੇ ਇਲਾਕੇ ਦੇ ਵਿੱਚ। ਆਪਾਂ ਵੇਖੋ, ਖਡੂਰ ਸਾਹਿਬ ਗੁਰੂਆਂ ਦੀ ਧਰਤੀ ਤੋਂ ਲੈ ਕੇ ਅਨੰਦਪੁਰ ਸਾਹਿਬ ਨੂੰ ਆਪਾਂ ਜਿਹੜੀ ਬੱਸ ਚਲਾਈ, ਜਦੋਂ ਕਿ ਇੰਨੇ ਚਿਰ ਦੇ ਵਜ਼ੀਰ ਬਣੇ ਸੀ, ਇਹਨਾਂ ਨੂੰ ਇਸ ਗੱਲ ਦੀ ਸਮਝ ਨਹੀਂ ਕਿ ਗੁਰੂਆਂ ਦੀ ਧਰਤੀ ਆ, ਉੱਥੋਂ ਲੈ ਕੇ ਅਸੀਂ ਗੁਰੂਆਂ ਦੀ ਧਰਤੀ ਤੱਕ ਬੱਸ ਚਲਾਈ, ਆਪਾਂ ਨਵਾਂ ਰੂਟ ਜਿਹੜਾ ਚਾਲੂ ਕੀਤਾ। ਡੇਰਾ ਸਾਹਿਬ ਗੁਰੂ ਦੀ ਧਰਤੀ ਤੋਂ ਲੈ ਕੇ ਤੇ ਅੰਮ੍ਰਿਤਸਰ ਵੀ ਜੇ ਕੋਈ ਦਰਸ਼ਨ ਕਰਨਾ ਚਾਹੁੰਦਾ ਤੇ ਅੰਮ੍ਰਿਤਸਰ ਤੋਂ ਲੈ ਕੇ ਜੇ ਕੋਈ ਸੰਗਤ ਡੇਰਾ ਸਾਹਿਬ ਆਉਣਾ ਚਾਹੁੰਦੀ ਤੇ ਉਹ ਵੀ ਆਪਾਂ ਜਿਹੜੇ ਰੂਟ ਚਾਲੂ ਕੀਤੇ। ਲਗਭਗ 4.75 ਕਰੋੜ ਦੇ ਜਿਹੜੇ ਕੀਮਤ ਦੇ ਜਿਹੜੇ ਕੋਈ ਨਵੇਂ ਟਰਾਂਸਫਾਰਮਰ ਰੱਖਣ ਦੀ ਗੱਲ ਹੋਵੇ, ਚਾਹੇ ਨਵੇਂ ਫੀਡਰ ਜਿਹੜੇ ਆ ਉਹ ਖਿੱਚੇ ਗਏ, ਚਾਹੇ ਕੋਈ ਤਾਰਾਂ ਬਦਲਣ ਵਾਲੀਆਂ ਹੋਣ, ਆਪਾਂ 5 ਕਰੋੜ ਦੇ ਲਗਭਗ 2.5 ਸਾਲ ਬਿਜਲੀ ਦੇ ਜਿਹੜੇ ਆ ਉਹ ਕੰਮ ਕੀਤੇ ਆ। ਜੇ ਗੱਲ ਕਰੀਏ ਵਿਕਾਸ ਦੀ ਤਾਂ ਕਰੋੜਾਂ ਰੁਪਈਆ ਜਿਹੜਾ ਵਿਕਾਸ ਦਾ ਹਲਕਾ ਖਡੂਰ ਸਾਹਿਬ ਨੂੰ ਆਇਆ ਵਾ। ਜਿਹੜੇ ਪਿੰਡਾਂ 'ਚ ਸਾਡੇ ਨਾਲ ਪੰਚਾਇਤਾਂ ਸਹਿਮਤ ਸੀ, ਜਿਹੜੇ ਪਿੰਡਾਂ ਦੇ ਵਿੱਚ ਪੰਚਾਂ ਸਰਪੰਚਾਂ ਨੇ ਕੋਈ ਪਾਰਟੀਬਾਜ਼ੀ ਨੂੰ ਨਹੀਂ ਸਮਝਿਆ ਤੇ ਉਹਨਾਂ ਨੇ ਕਿਹਾ ਵੀ ਸਾਡੇ ਪਿੰਡ ਦਾ ਵਿਕਾਸ ਅਸੀਂ ਕਰਨਾ, ਉਹਨਾਂ ਨੇ ਮਤੇ ਪਾਏ ਤੇ ਆਪਣਾ ਕੰਮ ਕਰਾਇਆ, ਉਹਨਾਂ ਪਿੰਡਾਂ ਦੇ ਵਿੱਚ ਜਿਹੜਾ ਉਹ ਇਹ ਵੀ ਡਿਵੈਲਪਮੈਂਟ ਦਾ ਕੰਮ ਆ ਜਿਹੜਾ ਉਹ ਵੀ ਹੋਇਆ। ਸੋ ਜਿਹੜੇ ਸੂਇਆਂ ਦੇ ਉੱਪਰ ਜਿਹੜੇ ਆ ਖਾਲੇ ਅਸੀਂ ਪਾਉਣੇ, ਪੱਕੇ ਖਾਲੇ ਬਣਾਉਣੇ ਜਿਹੜੇ ਉਹ ਸ਼ੁਰੂ ਕੀਤੇ। ਇਹ ਦੱਸਣ ਜਿਹੜੇ ਇਹਨਾਂ 2.5 ਸਾਲਾਂ ਦੇ ਵਿੱਚ ਸੂਏ ਜੋ ਖਾਲੇ ਜਿਹੜੇ ਪੱਕੇ ਕੀਤੇ ਆ। ਤੇ ਬਾਕੀ ਤੇ ਦੂਰ ਦੀ ਗੱਲ, ਖਾਲੇ ਬਣਾਉਣੀ ਤੇ ਬੜੀ ਦੂਰ ਦੀ ਗੱਲ, ਇੰਨੀ ਤੇ ਇਹਨਾਂ ਦੀ ਸੋਚ ਸਮਝ ਇਹ ਬਹੁਤ ਛੋਟੀ ਆ। ਇਹ ਦੱਸਣ ਕਿਹੜੀਆਂ ਇਹਨਾਂ ਨੇ ਨਹਿਰਾਂ ਹੁਣ ਤੱਕ ਜਿਹੜੀਆਂ ਉਹ ਸਾਫ਼ ਕਰਾਈਆਂ, ਇਹ ਦੱਸਣ ਕਿਹੜੇ ਸੂਏ ਜਿਹੜੇ ਹੁਣ ਤੱਕ ਇਹਨਾਂ ਨੇ ਸਾਫ਼ ਕਰਾਏ ਆ ਜਾਂ ਜਿਹੜੇ ਸੂਏ ਇਹਨਾਂ ਨੇ ਕੋਈ ਪੱਕੇ ਕੀਤੇ ਆ। ਇਹ ਵੀ ਦੱਸਣ ਕਿ ਕਿਹੜੇ ਜਿਹੜੇ ਇੰਨੇ ਚਿਰ ਦੇ ਨਹਿਰੀ ਖਾਲ ਬੰਦ ਪਏ ਸੀ, ਉਹ ਵੀ ਆਪਣੀ ਸਰਕਾਰ ਨੇ ਜਿਹੜੇ ਆ ਕੇ ਆ ਉਹ ਚਾਲੂ ਕੀਤੇ ਆ। 8 ਤੋਂ 10 ਮੁਹੱਲਾ ਕਲੀਨਿਕ ਹਲਕਾ ਖਡੂਰ ਸਾਹਿਬ ਦੇ ਵਿੱਚ ਖੁੱਲੇ ਆ। ਆਪਾਂ ਜਿੱਥੇ ਹੁਣ ਇਸ ਵਕਤ ਖੜੇ ਆ ਮੋਹਨਪੁਰ, ਇੱਥੇ ਵੀ ਮੁਹੱਲਾ ਕਲੀਨਿਕ ਜਿਹੜਾ ਉਹ ਬਣਿਆ ਵਾ। ਤੇ ਗੱਲ ਕਰੀਏ ਆਪਾਂ ਡੇਰਾ ਸਾਹਿਬ, ਤੇ ਉੱਥੇ ਵੀ ਸਾਡੇ ਮੁਹੱਲਾ ਕਲੀਨਿਕ ਬਣਿਆ ਵਾ। ਡਾਲੇ ਕੇ ਆ, ਉੱਥੇ ਵੀ ਮੁਹੱਲਾ ਕਲੀਨਿਕ ਬਣਿਆ ਵਾ। ਐਵੇਂ ਅਲੱਗ-ਅਲੱਗ ਏਰੀਆ ਦੇ ਵਿੱਚ ਜਿਹੜੇ ਮੁਹੱਲਾ ਕਲੀਨਿਕ ਅਸੀਂ ਬਣਾਏ ਆ ਤੇ ਲੋਕ ਜਿਹੜਾ ਵਾ ਉਹਦਾ ਪੂਰਾ ਜਿਹੜਾ ਫਾਇਦਾ ਲੈ ਰਹੇ ਆ। ਤੇ ਸਕੂਲ ਆਫ ਐਮੀਨੈਂਸ ਜਿਹੜੇ ਉਹ ਆਪਾਂ ਦੋ ਬਣਾਏ ਆ, ਇਹ ਵੀ 2.5 ਸਾਲਾਂ ਦੇ ਵਿੱਚ ਜਿਹੜਾ ਉਹ ਹੋਇਆ ਹੈ। ਜੇ ਇਸ ਬੰਨੇ ਨੂੰ ਆਈਏ ਮੇਰੇ 2.5 ਸਾਲ ਗਿਣ ਲਈ ਤੇ ਅਸੀਂ ਇੱਕ ਰਿਪੋਰਟ ਕਾਰਡ ਲੈ ਕੇ ਆ ਰਹੇ ਆ, 2.5 ਸਾਲ ਵਿਕਾਸ ਦੇ, ਸੇਵਾ ਤੇ ਵਿਸ਼ਵਾਸ ਦੇ, ਤੇ ਉਹਦੇ 'ਚ ਮੈਂ ਆਪਣੇ ਕੰਮ ਲੈ ਕੇ ਜਾਊਂਗਾ। ਤੇ ਬਾਕੀ ਇਹ ਮੇਰੇ ਵਿਰੋਧੀਆਂ ਦੋਵਾਂ ਨੂੰ ਚਿੰਤਾ ਵਾ ਵੀ ਤੁਹਾਡੇ ਤੋਂ ਕੋਈ ਘਾਬਰਨ ਵਾਲਾ ਨਹੀਂ ਆ। ਤੁਸੀਂ ਜਦੋਂ ਮਰਜ਼ੀ, ਤੁਹਾਡੇ ਤੇ ਬਾਬੇ ਦਾਦੇ ਵੀ ਵਜ਼ਾਰਤ ਰਹੇ ਸੀ, ਕਰੋੜਾਂ ਰੁਪਈਏ ਸੀ ਤੁਹਾਡੇ ਕੋਲ, ਮੈਨੂੰ ਤੇ ਆਮ ਘਰ ਚੋਂ ਲੋਕਾਂ ਨੇ MLA ਬਣਾਇਆ। ਮੇਰੇ 2.5 ਸਾਲ ਹੋਰ ਲੰਘ ਲੈਣ ਦਿਓ, 5 ਸਾਲਾਂ 'ਚ ਮੈਂ ਜਨਤਾ ਨੂੰ ਕਹੂੰਗਾ ਕਿ ਸਾਨੂੰ ਤਿੰਨਾਂ ਨੂੰ ਬਰਾਬਰ ਖੜਾ ਕਰ ਲਓ, ਇੱਕ ਸਵਾਲ ਉਹਨੂੰ ਕਰ ਲਿਆ ਕਰੋ, ਇੱਕ ਮੈਨੂੰ ਕਰ ਲਿਆ ਕਰੋ, ਇੱਕ ਇਹਨੂੰ ਕਰ ਲਿਆ ਕਰੋ, ਸਵਾਦ ਫੇਰ ਆਊਗਾ। ਤੇ ਮੈਂ ਫੇਰ ਦੱਸੂਗਾ ਕਿ ਮੈਂ 5 ਸਾਲ ਦੇ ਵਿੱਚ ਕੀ ਕੀ ਕੰਮ ਕੀਤੇ ਆ।
ਕਾਂਗਰਸ ਦੇ LOP Bajwa ਸਾਹਿਬ ਕਹਿੰਦੇ ਜਿਹਦਾ ਝੰਡਾ ਕਾਬਲ ਤੇ ਹੁੰਦਾ ਹੈ, ਅਫਗਾਨਿਸਤਾਨ ਉਹਦਾ ਹੁੰਦਾ ਹੈ। ਤਾਂ ਬਰਨਾਲਾ ਸਾਡਾ ਹੈ, ਆਮ ਆਦਮੀ ਦਾ ਗੜ੍ਹ ਹੈ, ਬੇਸ਼ੱਕ ਤਿੰਨ ਸੀਟਾਂ ਆਮ ਆਦਮੀ ਪਾਰਟੀ ਨੇ ਜਿੱਤੀਆਂ।
ਪਹਿਲਾਂ ਤਾਂ ਇਹਨਾਂ ਨੂੰ ਕਾਬਲ ਗੁਰਦਾਸਪੁਰ ਲੱਗਦਾ ਸੀ, ਫਿਰ ਇਹਨਾਂ ਨੂੰ ਗਿੱਦੜਬਾਹਾ ਲੱਗਦਾ ਸੀ। ਉਦੋਂ ਤਾਂ ਕਹਿੰਦੇ ਸੀ ਜਿਹੜਾ ਜੀ ਗੁਰਦਾਸਪੁਰੋਂ ਜਿੱਤ ਗਿਆ ਅਗਲੀ ਸਰਕਾਰ ਉਹਦੀ, ਜਿਹੜਾ ਗਿੱਦੜਬਾਹੇ ਜਿੱਤ ਗਿਆ ਅਗਲੀ ਸਰਕਾਰ ਉਹਦੀ। ਹੁਣ ਉੱਥੋਂ ਲੋਕਾਂ ਨੇ ਮਾਂਜਤਾ, ਦੂਜੇ ਬੰਨੇ ਚਲੇ ਗਏ। ਤੇ ਦੂਜੇ ਬੰਨੇ ਵੀ ਆ ਥੋੜੀ ਜਿਹੀ ਸਾਡੇ ਘਰ ਵਾਲੀ ਫੁੱਟ ਦਾ ਹੀ ਥੋੜਾ ਜਿਹਾ ਮਸਲਾ ਹੋ ਗਿਆ, ਨਹੀਂ ਤੇ ਉਹ ਵੀ ਸ਼ੀਟ ਜੇ ਦੋ ਦੀਆਂ ਵੋਟਾਂ ਗਿਣੀਏ ਤੇ ਉਹ ਝਾੜੂ ਦੀ ਗਿਣੀ ਜਾਣੀ ਆ।
ਜੀ, ਕਿਵੇਂ ਵੇਖਦੇ ਹੋ, ਵੜਿੰਗ ਸਾਹਿਬ ਉਹਨਾਂ ਦੀ ਪਤਨੀ ਵੀ ਹਾਰੀ ਹੈ ਉੱਥੋਂ ਗਿੱਦੜਬਾਹਾ ਤੋਂ, ਤਾਂ ਉਹਨਾਂ ਨੇ ਕਿਹਾ ਕਿ ਪਾਰਟੀਆਂ ਨੇ ਰਲ ਕੇ ਹਰਾਇਆ ਸਾਨੂੰ, ਅਸੀਂ ਜਿੱਤਦੇ ਸੀਗੇ।
ਆ ਦੇਖੋ, ਜਿੱਤਾਂ ਹਾਰਾਂ ਜਿਹੜੀਆਂ ਉਹ ਬਣੀਆਂ, ਚਲੋ ਇਹ ਲੋਕਾਂ ਦਾ, ਸੰਗਤਾਂ ਦਾ ਫੈਸਲਾ ਹੁੰਦਾ ਉਹ ਕਿਹਨੂੰ ਵੋਟ ਕਰਦੇ, ਕਿਹਨੂੰ ਸਪੋਰਟ ਕਰਦੇ ਆ। ਤੇ ਬਾਕੀ ਜੇ ਕਹਿਣਾ ਵੀ ਰਲ ਕੇ ਹਰਾਇਆ ਤੇ ਹਾਰ ਜਿੱਤ ਤੇ ਇਦਾਂ ਹੀ ਆ, ਜੇ ਕੁਸ਼ਤੀ 'ਚ ਭਲਵਾਨ ਖੇਡਦਾ, ਜਿਹੜਾ ਦਾਅ ਘਾਹ ਉਹਨੇ ਲਾਉਣਾ, ਲਾ ਕੇ ਜਿੱਤਣਾ ਹੁੰਦਾ, ਇਹ 'ਚ ਕਿਹੜੀ ਗੱਲ? ਇਹ ਤੁਸੀਂ ਵੇਖਣਾ ਵਾ ਵੀ ਕਿਹੜਾ ਦਾਅ ਲੱਗਣ ਦੇਣਾ ਤੇ ਕਿਹੜਾ ਨਹੀਂ ਲੱਗਣ ਦੇਣਾ।
MLA ਮਨਜਿੰਦਰ ਸਿੰਘ ਲਾਲਪੁਰਾ ਹੁਣ ਪਿੰਡਾਂ ਦੇ ਵਿੱਚ ਵਿਚਰ ਰਹੇ ਨੇ, ਕਿਤੇ ਹੁਣ ਮਨ ਦੇ ਵਿੱਚ ਇਸ ਪ੍ਰਕਾਰ ਦਾ ਵਿਤਕਰਾ ਤੇ ਨਹੀਂ ਰਹੇਗਾ ਕਿ ਜਿੱਥੇ ਸਾਡੀ ਪੰਚਾਇਤ ਨਹੀਂ ਉੱਥੇ ਪੈਸਾ ਤੇ ਗ੍ਰਾਂਟ ਕੋਈ ਨਹੀਂ?
ਦੇਖੋ, ਜਿੱਥੇ ਤੇ ਮੈਨੂੰ ਪੰਚਾਇਤਾਂ ਚਾਹੇ ਮੇਰੀਆਂ ਵੀ ਆ, ਜਿੱਥੇ ਤਾਂ ਸਹੀ ਬੰਦੇ ਸਰਪੰਚ ਬਣੇ ਨੇ, ਉੱਥੇ ਤਾਂ ਖੁੱਲੇ ਪੈਸੇ ਦੇਵਾਂਗੇ। ਜਿੱਥੇ ਸਾਨੂੰ ਲੱਗਦਾ ਆ ਵੀ ਨਹੀਂ, ਬੰਦਾ ਹੀ ਠੀਕ ਨਹੀਂ ਆ, ਗਲਤ ਚੁਣਿਆ ਗਿਆ ਵਾ ਜਾਂ ਕਿਸੇ ਦੂਜੇ ਅਗਲੇ ਦੇ ਪੇਪਰ ਹੀ ਰਿਜੈਕਟ ਹੋ ਗਏ ਆ ਜਾਂ ਕੋਈ ਇਦਾਂ ਦਾ ਮਸਲਾ ਬਣਿਆ ਵਾ, ਉੱਥੇ ਪ੍ਰਸ਼ਾਸਨ ਨੂੰ ਪੂਰੀ ਖੁੱਲ੍ਹ ਦੇਵਾਂਗੇ ਕਿ ਤੁਸੀਂ ਪੂਰਾ ਘੋਖ ਕਰਕੇ ਫਿਰ ਉਹ ਪਿੰਡਾਂ ਦਾ ਕੰਮ ਚਾਲੂ ਕਰਨਾ ਹੈ।
ਜੀ, ਪਿੰਡਾਂ ਦੇ ਕੰਮਾਂ ਨੂੰ ਲੈ ਕੇ ਹੁਣ MLA ਦੀ ਕਿਵੇਂ ਦੀ ਨਜ਼ਰ ਹੈ, ਕਿਉਂਕਿ ਮੁਸ਼ਕਲਾਂ ਬਹੁਤ ਜ਼ਿਆਦੀਆਂ ਨੇ ਅਤੇ ਸਮਾਂ ਬਹੁਤ ਘੱਟ ਹੈ।
ਨਹੀਂ, ਕੋਈ ਇੰਨੀਆਂ ਵੱਡੀਆਂ ਮੁਸ਼ਕਲਾਂ ਨਹੀਂ ਆਈਆਂ। ਚਲੋ 2.5 ਸਾਲ ਆਪਾਂ ਵੀ ਕੰਮ ਹੀ ਸਿੱਖਿਆ ਵਾ।
ਜੀ ਜੀ।
ਤੇ ਕੋਈ ਇਦਾਂ ਦੀ ਗੱਲ ਨਹੀਂ ਹੈਗੀ, ਪੈਸੇ ਦੀ ਕੋਈ ਕਮੀ ਨਹੀਂ ਹੈਗੀ, ਮਹਾਰਾਜ ਦੀ ਕਿਰਪਾ ਵਾ, ਪੈਸਾ ਹਲਕਾ ਖਡੂਰ ਸਾਹਿਬ ਕੋਲ ਵਾਧੂ ਆ। ਤੇ ਆਪਾਂ ਬਸ ਮੈਂ ਤਾਂ ਹੀ ਪਿੰਡਾਂ 'ਚ ਆ ਗਿਆ ਨਾ, ਹੁਣ ਮਤੇ ਤੇ ਪ੍ਰਪੋਜ਼ਲਾਂ ਪੈਣ ਲੱਗੀਆਂ, ਜਾਣ ਲੱਗੀਆਂ, ਤੇ ਮੈਂ ਸਾਰਿਆਂ ਨੂੰ ਇਹੋ ਕਿਹਾ ਵੀ ਵੱਧ ਤੋਂ ਵੱਧ ਜਿਹੜੀਆਂ ਪ੍ਰਪੋਜ਼ਲਾਂ ਤੁਸੀਂ ਭੇਜੋ ਤੇ ਤੁਸੀਂ ਆਪਣੇ ਮਤੇ ਦਿਓ ਤੇ ਮੈਂ ਸਰਕਾਰ ਕੋਲ ਪੈਸੇ ਲੈ ਕੇ ਆਉਣਾ, ਤੇ ਬਾਕੀ ਜਿਹੜੀਆਂ ਵੱਡੀਆਂ ਮੁਸ਼ਕਲਾਂ ਉਹ ਅਸੀਂ ਕੱਢ ਜਾਂਗੇ।
ਜੀ ਜੀ।
ਤੇ ਬਾਕੀ ਛੋਟੀਆਂ ਮੋਟੀਆਂ ਵੇਖੋ, ਸਾਰਾ ਸੰਪੂਰਨ ਤੇ ਅਜੇ ਤੱਕ ਕਿਸੇ ਕੋਲ ਵੀ ਨਹੀਂ ਹੋਇਆ।
ਜੀ ਜੀ।
ਤੇ ਪਰ ਜੇ ਬੰਦਾ 80-90 ਪੈਸੇ ਵੀ ਕੰਮ ਕਰ ਜਾਂਦਾ ਵਾ ਤੇ ਬੜੀ ਵੱਡੀ ਗੱਲ ਹੁੰਦੀ ਆ ਤੇ ਮਨ ਨੂੰ ਸੰਤੁਸ਼ਟੀ ਹੁੰਦੀ ਆ। ਸੋ ਅਸੀਂ ਵੱਡਾ ਕੰਮ ਜਿਹੜੇ ਆ, ਜਿਹੜੇ ਵੱਡੇ ਫਸੇ ਕੰਮ ਆ, ਉਹ ਸਾਰੇ ਕੱਢਾਂਗੇ।
ਜੀ। ਮੁੰਡਾ ਪਿੰਡ ਘੜਕਾ ਨਜ਼ਦੀਕ ਜਿਹੜਾ ਪੁਲ ਦਾ ਹੁਣ ਕੋਈ ਉਦਘਾਟਨ ਕੀਤਾ ਹੈ, ਕੀ ਲੱਗਦਾ ਕਿੰਨੀ ਕੁ ਰਾਹਤ ਮਿਲੇਗੀ, ਉਹ ਕਿੰਨਾ ਕੁ ਮਜ਼ਬੂਤ ਹੋਵੇਗਾ, ਕੀ ਭਰੋਸਾ ਲੋਕਾਂ ਨੂੰ ਦਵਾਉਂਦੇ ਜੀ?
ਦੇਖੋ, ਲੋਕਾਂ ਦੀ ਉੱਥੇ ਡਿਮਾਂਡ ਸੀ ਕਿ ਸਾਡੇ ਪੁਲਾਂ ਨੂੰ ਪੱਥਰ ਲਾਇਆ ਜਾਵੇ, ਨਹੀਂ ਤੇ ਪੁਲ ਡਿੱਗ ਪੈਣਾ। ਤੇ ਸੋ ਆਪਾਂ ਸਾਡੇ ਐਕਸੀਅਨ ਵਿਸ਼ਾਲ ਮਹਿਤਾ ਨੇ ਉਹਨਾਂ ਦੇ ਧਿਆਨ ਦੇ ਵਿੱਚ ਲਿਆਂਦਾ ਤੇ ਡੀਸੀ ਸਾਹਿਬ ਦੇ ਧਿਆਨ ਦੇ ਵਿੱਚ ਲਿਆਂਦਾ ਤੇ ਸਰਕਾਰ ਨੂੰ ਵੀ ਲਿਖਿਆ, ਤੇ ਉਹ ਸਾਰਿਆਂ ਦੇ ਸਹਿਯੋਗ ਦੇ ਨਾਲ ਉੱਥੇ ਜਿਹੜਾ ਤਕਰੀਬਨ 1.5 ਕਰੋੜ ਦੇ ਆਸ-ਪਾਸ ਜਿਹੜਾ ਪੱਥਰ ਆ ਉਹ ਲੱਗਣ ਜਾ ਰਿਹਾ। ਇਹ ਤੋਂ ਪਹਿਲਾਂ ਮੁੰਡੇ ਪਿੰਡ ਦੇ ਵਿੱਚ ਵੀ ਆਪਾਂ 3 ਕਰੋੜ ਦੇ ਲਗਭਗ ਜਿਹੜਾ ਵਾ ਉਹ ਪੱਥਰ ਆ ਉਹ ਲਾਇਆ। ਤੇ ਕੱਲ੍ਹ ਪਰਸੋਂ ਮੇਰੇ ਕੋਲ ਸਾਥੀ ਆਏ ਸੀ ਵੀ ਸਾਡੇ ਬੰਨ੍ਹ ਦੇ ਵਿੱਚ ਫਿਰ ਥੋੜ੍ਹੀ ਜਿਹੀ ਦਰਾੜ ਪੈ ਗਈ ਆ ਤੇ ਤੋੜੇ ਦਿਓ ਤੇ ਆਪਾਂ ਉਹਨੂੰ ਭਰੀਏ, ਤੇ ਉਹ ਵੀ ਮੈਂ ਹੁਣ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਹੈ।
2027 ਦੇ ਲਈ ਫਿਰ MLA ਮਨਜਿੰਦਰ ਸਿੰਘ ਲਾਲਪੁਰਾ ਆਪਣੇ ਹਲਕੇ ਚੋਂ ਫਿਰ ਹੱਥ ਜੋੜ ਕੇ ਵੋਟ ਮੰਗਣਗੇ ਜਾਂ ਫਿਰ ਹੱਥ ਖੜਾ ਕਰਕੇ ਵੀ ਮੈਂ ਕੰਮ ਕੀਤੇ ਨੇ?
ਨਹੀਂ, ਕੰਮ ਕਰਨੇ ਉਹ ਆਪਣੀ ਗੱਲ ਹੈ, ਪਰ ਜਿਹੜੇ ਹੱਥ ਜੋੜਨੇ ਆ ਸੰਗਤ ਅੱਗੇ, ਸੰਗਤ ਬਹੁਤ ਵੱਡੀ ਹੁੰਦੀ ਆ।
ਜੀ ਜੀ।
ਤੇ ਹੱਥ ਜੋੜਨੇ ਤੇ ਸਾਡਾ ਫਰਜ਼ ਹੀ ਬਣਦਾ ਹੈ। ਤੇ ਜਿਹੜੀ ਤੁਸੀਂ ਸਤਿਕਾਰ ਨਾਲ ਵੋਟ ਲੈ ਕੇ ਜਾਣੀ ਆ, ਉਹ ਤੁਹਾਨੂੰ ਸਤਿਕਾਰ ਨਾਲ ਪੈਣੀ ਆ, ਜਿਹੜੀ ਤੁਸੀਂ ਕੰਮਾਂ ਨਾਲ ਲੈ ਕੇ ਜਾਣੀ ਆ, ਉਹ ਤੁਹਾਨੂੰ ਕੰਮਾਂ ਨਾਲ ਪੈਣੀ ਆ। ਸੋ ਅਸੀਂ ਤਾਂ ਪਹਿਲਾਂ ਵੀ ਹੱਥ ਜੋੜ ਕੇ ਹੀ ਬਣੇ ਆ ਤੇ 2.5 ਸਾਲ ਹੋ ਗਏ, ਹੁਣ ਵੀ ਹੱਥ ਹੀ ਜੋੜੀ ਜਾਂਦੇ ਆ ਕਿ ਇਹੋ ਹੀ, ਮਤਲਬ ਇਹ ਨਹੀਂ ਵੀ ਬਣਨ ਤੋਂ ਬਾਅਦ ਕੋਈ ਨਿਗਾਹ ਘੁਮਾ ਲਈ ਆ। ਇਹੋ ਹੀ ਜਦੋਂ ਵੀ ਕੋਈ ਜਿਹਨੂੰ ਮੈਂ ਨਹੀਂ ਵੀ ਜਾਣਦਾ, ਨਹੀਂ ਜਾਣ ਪਛਾਣ ਹੁੰਦੀ, ਪਿੰਡਾਂ 'ਚ ਜਿੱਦਾਂ ਲੰਘੀਦਾ, ਉਹਨੂੰ ਵੀ ਕਿਤੇ ਅੱਖ ਨਾਲ ਅੱਖ ਰਲ ਜੇ ਤਾਂ ਉਹਨੂੰ ਵੀ ਫਤਿਹ ਦੀ ਸਾਂਝ ਕਰੀਦੀ ਆ ਵੀ ਇਹਨਾਂ ਲੋਕਾਂ ਨੇ ਮੈਨੂੰ MLA ਜਿਹੜਾ ਉਹ ਬਣਾਇਆ ਤੇ ਕੰਮਾਂ ਤੇ ਵੀ ਲੈ ਕੇ ਜਾਵਾਂਗੇ ਤੇ ਹੱਥ ਜੋੜ ਕੇ ਵੀ ਵੋਟ ਲੈ ਕੇ ਜਾਵਾਂਗੇ।
ਕਹਿੰਦੇ ਆਪੋਜੀਸ਼ਨ ਕਹਿੰਦੀ ਸਾਡੇ ਤੇ ਧੱਕੇਸ਼ਾਹੀ ਦੇ ਬੜੇ ਇਲਜ਼ਾਮ ਲੱਗਦੇ ਸੀ ਵੋਟਾਂ ਵੇਲੇ ਵੀ ਅਸੀਂ ਧੱਕੇਸ਼ਾਹੀ ਕਰਦੇ, ਕਹਿੰਦੇ ਕੀਤਾ ਹੁਣ ਇਹਨਾਂ ਨੇ ਵੀ ਉਹ ਕੁਝ ਹੈ, ਹੁਣ ਫਿਰ ਬਦਲਾਵ ਕਿਹੜਾ ਆਇਆ, ਤੁਸੀਂ ਕਿਸ ਤਰ੍ਹਾਂ ਵੇਖਦੇ ਜੀ ਇਸ ਨੂੰ?
ਨਹੀਂ, ਸਾਡੇ ਤਾਂ ਤਕਰੀਬਨ ਹੀ ਪਿੰਡਾਂ ਦੇ ਵਿੱਚ ਜਿਹੜੀਆਂ ਚੋਣਾਂ ਹੋਈਆਂ ਵਾ ਤੇ ਤਕਰੀਬਨ ਹੀ ਸਾਡੇ ਜਿਹੜੇ ਆਪਾਂ ਜਿਸ ਪਿੰਡ ਦੇ ਵਿੱਚ ਇੱਥੇ ਖੜ੍ਹੇ ਆ ਤੇ ਇੱਥੇ ਵੀ ਜਿਹੜੀਆਂ ਵਾ ਉਹ ਚੋਣਾਂ ਹੋਈਆਂ ਵਾ ਤੇ ਤਕਰੀਬਨ ਹੀ ਪਿੰਡਾਂ ਦੇ ਵਿੱਚ ਚੋਣਾਂ ਹੋਈਆਂ।
ਜੀ ਜੀ।
ਬਾਕੀ ਵਿਰੋਧੀਆਂ ਦਾ ਕੰਮ ਆ, ਉਹਨਾਂ ਨੇ ਭੰਡੀ ਜਾਣਾ ਤੇ ਕਹੀ ਜਾਣਾ, ਉਹ ਉਹਨਾਂ ਨੂੰ ਆਪਾਂ ਕਰਨ ਦਈਏ, ਆਪਾਂ ਆਪਣਾ ਕੰਮ ਜਿਹੜਾ ਉਹ ਕਰੀ ਚੱਲੀਏ।
ਤੁਸੀਂ ਯੂਥ ਦੇ ਪ੍ਰੈਜ਼ੀਡੈਂਟ ਵੀ ਜੇ, ਯੂਥ ਨੂੰ ਅੰਤ ਵਿੱਚ ਅਤੇ ਹਲਕੇ ਦੇ ਲੋਕਾਂ ਨੂੰ ਮੈਸੇਜ ਸੰਦੇਸ਼ ਕੀ ਰਹਿਣ ਵਾਲਾ ਜੀ?
ਬਸ ਇਹੀ ਹੈ ਕਿ ਯੂਥ ਵੱਧ ਤੋਂ ਵੱਧ ਜਿਹੜਾ ਵਾ ਉਹ ਸਿਆਸਤ ਦੇ ਵਿੱਚ ਆਵੇ ਤੇ ਰਾਜਨੀਤੀ 'ਚ ਆਵੇ, ਚੰਗੀ ਉਹਨਾਂ ਦੀ ਸੋਚ ਹੁੰਦੀ ਆ, ਡਿਵੈਲਪਮੈਂਟ ਜਿਹੜੀ ਆਪਣੇ ਇਲਾਕਿਆਂ ਦੀਆਂ ਕਰਾਉਣ ਤੇ ਰਾਜਨੀਤੀ ਦੇ ਵਿੱਚ ਆਪਣਾ ਵੀ ਜਿਹੜਾ ਉਹ ਉਹਨਾਂ ਦਾ ਵੀ ਇੱਕ ਹਿਸਾਬ ਦਾ ਵਿਕਾਸ ਹੀ ਹੁੰਦਾ ਵਾ। ਜਿਹੜਾ ਪੋਲਿਟਿਕਸ 'ਚ ਇੱਕ ਚੰਗਾ ਬੰਦਾ ਆਊਗਾ ਤੇ ਉਹ ਅੱਗੇ ਜਾ ਕੇ ਫਿਰ ਆਪਣੇ ਇਲਾਕੇ ਦਾ ਭਲਾ ਕਰਦਾ ਤੇ ਇਹ ਵੀ ਇੱਕ ਵੱਡੀ ਜਿਹੜੀ ਆ ਇਲਾਕੇ ਨੂੰ ਰਾਹਤ ਮਿਲਦੀ ਆ।
ਕਾਨੂੰਨ ਸਥਿਤੀ ਨੂੰ ਲੈ ਕੇ ਕਿਵੇਂ ਵੇਖਦੇ ਹੋ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਵੇਂ ਵੇਖਦੇ ਹੋ, ਪਿਛਲੇ ਦਿਨਾਂ ਦੇ ਵਿੱਚ ਜੋ ਵੀ ਮਾਮਲੇ ਸਾਹਮਣੇ ਆਉਂਦੇ ਆ ਜੀ?
ਦੇਖੋ, ਪੂਰਾ ਆਪਣੀ ਵੱਲੋਂ ਕੰਟਰੋਲ ਕਰਨ ਦੀ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਨੇ ਕੋਸ਼ਿਸ਼ ਕੀਤੀ ਆ, ਪਰ ਵੇਖੋ, ਇਹਨਾਂ ਨੇ ਬੜੇ ਲੰਮੇ ਸਮੇਂ ਤੋਂ ਚੀਜ਼ਾਂ ਨੂੰ ਖਿਲਾਰਿਆ ਆ। ਜੇ ਕ੍ਰਾਈਮ ਆ ਤੇ ਉਹ ਅੱਜ ਹੀ ਨਹੀਂ ਕੋਈ ਵਧਿਆ, ਬੜੀ ਦੇਰ ਤੋਂ ਇਹਨਾਂ ਨੇ ਚੀਜ਼ਾਂ ਚਲਾਈਆਂ ਹੋਈਆਂ। ਸੋ ਉਹਨੂੰ ਕੰਟਰੋਲ ਕਰਦਿਆਂ ਕਰਦਿਆਂ ਥੋੜਾ ਟਾਈਮ ਲੱਗਦਾ ਵਾ, ਪਰ ਅਸੀਂ ਪੂਰੀ ਪੂਰਨ ਕੋਸ਼ਿਸ਼ ਜਿਹੜੀ ਉਹ ਇਹਦੇ ਤੇ ਕਰ ਰਹੇ ਹਾਂ।
ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ।
ਧੰਨਵਾਦ ਜੀ।
ਸੋ ਇਹ ਸਨ MLA ਮਨਜਿੰਦਰ ਸਿੰਘ ਲਾਲਪੁਰਾ, ਹਲਕਾ ਖਡੂਰ ਸਾਹਿਬ ਤੋਂ ਵਿਧਾਇਕ ਹਨ ਤੇ ਅੱਜ ਪਿੰਡਾਂ ਵਿੱਚ ਵਿਚਰਦੇ ਹੋਏ, ਲੋਕਾਂ ਦੀਆਂ ਮੁਸ਼ਕਲਾਂ ਸੁਣਦੇ ਹੋਏ ਜਿਹੜਾ ਹੈ ਉਹਨਾਂ ਦੇ ਵੱਲੋਂ ਇੱਥੇ ਗੱਲਬਾਤ ਕੀਤੀ ਗਈ ਹੈ। ਵੇਖਣ ਵਾਲੀ ਗੱਲ ਇਹ ਰਹੇਗੀ ਹੁਣ ਕਿ ਲੋਕਾਂ ਦੇ ਕਿਹੜੇ ਕੰਮ ਜਿਹੜੇ ਹੈ ਹੋਰ ਕਰਨ ਦੇ ਵਿੱਚ ਕਾਮਯਾਬ ਹੁੰਦੇ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਹਲਕੇ ਦੇ ਵਿੱਚ ਕਿਸ ਤਰੀਕੇ ਨਾਲ ਲੋਕ ਜਿਹੜਾ ਹੈ ਦੁਬਾਰਾ ਫਤਵਾ ਦੇਣਗੇ ਜਾਂ ਨਹੀਂ, ਇਹ ਲੋਕ ਜਾਣਦੇ ਨੇ। ਤੁਸੀਂ ਵੇਖਦੇ ਰਹੋ, ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.